ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਸੰਤਨ ਕੀ ਮਹਿਮਾ ਕਵਨ ਵਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਾਰ ਬ੍ਰਹਮ ਪ੍ਰਭ ਮੋਹਿ ਕਿਰਪਾ ਕੀਜੈ, ਧੂੜ ਸੰਤਨ ਕੀ ਨਾਨਕ ਦੀਜੈ। ਵਡਭਾਗੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੁਣਾਂ ਵੱਲੋਂ ਚਲਾਈ ਹੋਈ ਪਰੰਪਰਾ ਦੇ ਅਨੁਸਾਰ ਉਹਨਾਂ ਦੇ ਮਹਾਨ ਮਹਾਪੁਰਸ਼ ਸ੍ਰੀਮਾਨ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ, ਮਹਾਨ ਤਪਸਵੀ, ਬੰਦਗੀ ਵਾਲੇ ਗੁਰੂ ਕੀ ਸਾਧ ਸੰਗਤ, ਜਿਨ੍ਹਾਂ ਨੇ ਬੇਅੰਤ ਘਾਲਣਾ ਘਾਲੀਆਂ। ਜਿਹੜੇ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਨੌਕਰੀ ਛੱਡ ਕਰਕੇ ਆਪਣੀ 22 ਨੰਬਰ ਕੁਆਟਰ ਦੇ ਵਿੱਚੋਂ ਜਿਆਣ ਆਣ ਕੇ ਭੂਆ ਦੇ ਪਿੰਡ, ਭੂਆ ਦੇ ਖੂਹ ਤੇ ਬੈਠੇ ਸੀਗੇ। ਨੰਗਲ ਛੋਟੇ ਖਬਰ ਪਹੁੰਚੀ ਧੰਨ ਬਾਬਾ ਹਰਨਾਮ ਸਿੰਘ ਦੇ ਗ੍ਰਹਿ ਵਿਖੇ, ਭਈ ਤੁਹਾਡਾ ਪੁੱਤ ਹਰਨਾਮ ਸਿੰਘ ਫੌਜ ਨੌਕਰੀ ਛੱਡ ਕੇ ਆ ਗਿਆ, ਜਿਆਣ ਬੈਠ ਗਿਆ ਆਣ ਕੇ। ਮਾਤਾ ਨੂੰ ਮੋਹ ਸੀ, ਮਾਤਾ ਮਹਾਰਾਜ ਕੋਲ ਪਹੁੰਚਦੀ ਹੈ। ਔਰ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਨੇ ਆਪਣੇ ਚਿਹਰੇ ਤੇ ਕੱਪੜਾ ਲੈ ਲਿਆ, ਖੁੱਲੇ ਮੂੰਹ ਬਚਨ ਨਹੀਂ ਕੋਈ ਕੀਤਾ। ਮਾਤਾ ਦੇ ਕੋਲ ਬੈਠ ਕੇ ਰਾਜੀ ਖੁਸ਼ੀ ਪੁੱਛਿਆ ਪਹਿਲਾਂ, ਫਿਰ ਕਹਿਣ ਲੱਗੀ, ਮਾਤਾ ਵੀ ਜੇ ਕਾਕਾ ਬੰਦਗੀ ਕਰਨੀ ਹੈ ਪੁੱਤ, ਭਗਤੀ ਕਰਨੀ ਹੈ, ਫਿਰ ਆਪਣੇ ਪਿੰਡ ਆਣ ਕੇ ਆਪਣੇ ਖੂਹ ਤੇ ਕਰ, ਆਪਣੀ ਜ਼ਮੀਨ 'ਚ ਬੈਠ ਕੇ ਨੇ। ਔਰ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਾਤਾ ਜੀ, ਮੈਂ ਜਿੱਥੇ ਆ ਗਿਆ, ਹੁਣ ਉਧਰ ਤੇ ਜਾਣ ਦੀ ਲੋੜ ਨਹੀਂ ਕਹਿੰਦੇ ਮੈਨੂੰ। ਕਹਿੰਦੇ ਘਰੇ ਗੇੜਾ ਦੇ ਆਓ ਇੱਕ ਵਾਰੀ। ਕਹਿੰਦੇ ਨਹੀਂ, ਘਰੇ ਵੀ ਨਹੀਂ ਜਾਣਾ ਕਹਿੰਦੇ ਹੁਣ। ਧੰਨ ਮਹਾਰਾਜ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਨੇ ਸਾਰੇ ਮੋਹ ਬੰਧਨ ਤੋੜ ਦਿੱਤੇ।
ਤੇ ਮਾਤਾ ਨੇ ਹੈਰਕ ਕੀਤਾ। ਮਾਤਾ ਜੀ ਕਹਿਣ ਲੱਗੇ, ਚੰਗਾ ਜੇ ਆਪਣੇ ਘਰੇ ਨਹੀਂ ਜਾਣਾ ਕਾਕਾ, ਤੇ ਲੋਕਾਂ ਦੇ ਘਰਾਂ 'ਚ ਨਾ ਘੁੰਮੀਂ ਕਹਿੰਦੇ। ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਹੁਣੀ ਹੱਥ ਜੋੜੇ, ਕਹਿੰਦੇ, ਮਾਤਾ ਜੀ, ਮੈਂ ਕਿਸੇ ਪਿੰਡ ਹੀ ਨਹੀਂ ਵੜੂ ਕਹਿੰਦੇ। ਉਹ ਮਹਾਪੁਰਸ਼ਾਂ ਨੇ ਬਹੁਤ ਲੰਮਾ ਸਮਾਂ ਪਿੰਡ ਜਿਆਣ 'ਚ ਰਹਿ ਕੇ ਬੰਦਗੀ ਕੀਤੀ, ਭਗਤੀ ਕੀਤੀ। ਜਿਹਨਾਂ ਨੇ ਸਮੇਂ ਅਨੁਸਾਰ ਗੰਗਸਰ ਜੈਤੋ ਮੋਰਚੇ ਦੀ ਅਗਵਾਈ ਕੀਤੀ, ਮੋਰਚਾ ਫਤਿਹ ਕਰਵਾਇਆ। ਜਿਹਨਾਂ ਦੀ ਸ਼ਰਨ ਵਿੱਚ ਸ੍ਰੀਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਗਏ ਸੀਗੇ, ਜਿਹਨਾਂ ਨੂੰ ਮਹਾਪੁਰਸ਼ਾਂ ਨੇ ਬੰਦਗੀ ਭਗਤੀ ਦੇ ਨਾਲ ਜੋੜਿਆ। ਸੰਤ ਮਹਾਰਾਜ ਬਾਬਾ ਬਸੰਤ ਸਿੰਘ ਇੱਕ ਸਮੇਂ ਇੱਕ ਪਹਾੜ ਦੀ ਖੁੰਦਕ 'ਚ ਬੈਠੇ ਆ ਤੇ ਪਰਮੇਸ਼ਰ ਅੱਗੇ ਹੱਥ ਜੋੜ ਕੇ ਇਹ ਅਰਦਾਸ ਕਰ ਰਹੇ ਮਨ ਹੀ ਮਨ ਵਿੱਚ ਵੀ ਮਹਾਰਾਜ, ਕਲਯੁਗ ਦਾ ਸਮਾਂ, ਦੁਨੀਆ ਰਹਿਣਾ ਔਖਾ ਬਹੁਤ ਹੈ, ਕਿਰਪਾ ਕਰੋ ਆਪਣੇ ਚਰਨਾਂ 'ਚ ਲੈ ਜਾਓ। ਇਹ ਤਾਂ ਮਨ ਦੀਆਂ ਬਿਰਤੀਆਂ ਦੇ ਨਾਲ ਅਰਦਾਸ ਬੇਨਤੀ ਕਰ ਰਹੇ ਆ। ਤ੍ਰਿਕਾਲਦਰਸ਼ੀ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਉਹ ਜਗ੍ਹਾ ਤੇ ਪਹੁੰਚਦੇ ਆ, ਬਚਨ ਕਰਦੇ, ਬਸੰਤ ਸਿੰਘ ਜੀ ਬਾਹਰ ਆਓ ਕਹਿੰਦੇ। ਮਹਾਪੁਰਸ਼ ਖੁੰਦਕ ਚੋਂ ਬਾਹਰ ਆਏ, ਨਮਸਕਾਰ ਕੀਤੀ, ਚਰਨ ਪਰਸੇ, ਕਹਿੰਦੇ, ਕੀ ਮਨ ਦੀ ਸਲਾਹ, ਮਨ ਚਿਤਵਨੀ ਕਰ ਰਹੇ, ਸਾਨੂੰ ਵੀ ਬੋਲ ਕੇ ਸੁਣਾਓ ਕਹਿੰਦੇ। ਮਹਾਪੁਰਸ਼ ਚੁੱਪ ਕਰਦੇ, ਬਾਬਾ ਬਸੰਤ ਸਿੰਘ ਕਹਿੰਦੇ, ਮਹਾਰਾਜ ਬਾਬਾ ਹਰਨਾਮ ਸਿੰਘ ਕਹਿੰਦੇ, ਬੋਲ ਕੇ ਦੱਸੋ ਕਹਿੰਦੇ, ਜੋ ਮਨ ਦੀ ਚਿਤਵਨੀ ਆ। ਮਹਾਪੁਰਸ਼ਾਂ ਨੇ ਬਚਨ ਕੀਤਾ, ਦੱਸਿਆ। ਤੇ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਕਿਰਪਾ ਕੀਤੀ, ਕਹਿੰਦੇ ਹੁਣ ਕਹਿੰਦੇ ਖੁੰਦਰਾਂ ਦੇ ਖਹਿੜਾ ਛੱਡੋ, ਆਪਣਾ ਕਹਿੰਦੇ ਕੋਈ ਜਗ੍ਹਾ ਬਣਾਓ, ਬਾਣੀ ਪੜ੍ਹੋ, ਸੰਗਤਾਂ ਨੂੰ ਬਾਣੀ ਦੇ ਨਾਲ ਜੋੜੋ। ਤੁਹਾਡੀ ਤੇ ਡਿਊਟੀ ਲੱਗੀ ਹੈ ਦਰਗਾਹ ਵਿੱਚੋਂ, ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਭੇਜਿਆ ਤੁਹਾਨੂੰ ਸੰਗਤਾਂ ਨੂੰ ਅੰਮ੍ਰਿਤ ਪਾਨ ਕਰਾਉਣਾ, ਭੁੱਲਿਆਂ ਭਟਕਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ, ਬਾਣੀ ਨਾਲ ਜੋੜਨਾ। ਕਹਿੰਦੇ ਗੁਰਬਾਣੀ ਦਾ ਪ੍ਰਚਾਰ ਕਰੋ, ਗੁਰਸਿੱਖੀ ਦਾ ਵਿਸਥਾਰ ਕਰੋ, ਸੰਗਤਾਂ ਦੇ ਵਿਚਰੋ। ਇਹ ਕਹਿੰਦੇ ਤੁਹਾਨੂੰ ਦਰਗਾਹ 'ਚੋਂ ਡਿਊਟੀ ਮਿਲੀ ਆ। ਐਸੇ ਦੀਨ ਦਿਆਲ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਦੀ ਯਾਦ ਵਿੱਚ ਆਪਾਂ ਬੈਠੇ ਹਾਂ। ਨਾਲ ਨਾਲ ਧੰਨ ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਮਹਾਰਾਜ ਜੀ, ਜੋ ਮਹਾਰਾਜ ਨੇ 1704 ਦੇ ਵਿੱਚ ਖੇਡਾਂ ਵਰਤਾਈਆਂ, ਸਾਰੇ ਸੰਸਾਰ ਨੂੰ ਵੱਖਰੀਆਂ ਹੀ ਵਰਤਾਈਆਂ। ਅਨੰਦਪੁਰ ਦਾ ਕਿਲ੍ਹਾ ਛੱਡਦੇ ਆ, ਪਰਿਵਾਰ ਦਾ ਵਿਛੋੜਾ ਹੁੰਦਾ ਆ, ਆਪਣੇ ਹੱਥੀਂ ਚਮਕੌਰ ਦੀ ਜੰਗ ਵਿੱਚ ਜਿੱਥੇ 10 ਲੱਖ ਦਾ ਘੇਰਾ ਆ, ਇਹ ਇਤਿਹਾਸ ਦੀ ਪਹਿਲੀ ਗੱਲ ਹੈ, ਦੁਨੀਆ ਦੇ ਇਤਿਹਾਸ ਦੀ। ਇੱਕ ਤੇ ਕੱਚੀ ਗੜ੍ਹੀ ਉੱਤੇ 40 ਕੁ ਸਿੰਘ ਆ, ਉਹ ਵੀ ਕਿੰਨਿਆਂ ਦਿਨਾਂ ਦੇ ਢਿੱਡੋਂ ਭੁੱਖੇ ਆ। ਨਾਲ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਆ। 7 ਪੋਹ ਦੀ ਰਾਤ ਨੂੰ ਮਹਾਰਾਜ ਜੀ ਚਮਕੌਰ ਪਹੁੰਚਦੇ ਆ। 8 ਪੋਹ ਨੂੰ ਮਹਾਰਾਜ ਜੀ ਅੰਮ੍ਰਿਤ ਵੇਲੇ ਗੜ੍ਹੀ ਜਿਹੜੀ ਉੱਪਰੋਂ ਦੇਖ ਰਹੇ ਆ, ਜਿਵੇਂ ਕਿ ਬਹੁਤ ਵੱਡਾ ਫੌਜ ਦਾ ਸੈਨਾਪਤੀ ਜੰਗ ਦਾ ਜਾਇਜ਼ਾ ਲੈ ਰਿਹਾ ਹੋਵੇ। ਭਾਈ ਦਇਆ ਸਿੰਘ ਜੀ ਕਹਿੰਦੇ, ਮਹਾਰਾਜ, ਕੀ ਇਹ ਪਟਨੇ ਦੀ ਸੋਹਣੀ ਹਵੇਲੀ ਨਾਲੋਂ ਸ੍ਰੀ ਅਨੰਦਪੁਰ ਸਾਹਿਬ ਦੀ ਸੋਹਣੀ ਦਿੱਖ ਨਾਲੋਂ ਜ਼ਿਆਦਾ ਵਧੀਆ ਲੱਗਦੀ ਆ? ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕੀਤੀ, ਕਹਿੰਦੇ ਇਹ ਪਟਨਾ ਗੁਰਸਿੱਖੀ ਦਾ ਭੰਗੂੜਾ ਸੀ, ਜਿੱਥੇ ਕਹਿੰਦੇ ਖੇਲਣਾ ਸਿੱਖਿਆ। ਆਨੰਦਪੁਰ ਸਾਹਿਬ ਸਿੱਖੀ ਦਾ ਸਕੂਲ ਆ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ। ਇਹ ਚਮਕੌਰ ਦੀ ਗੜ੍ਹੀ ਖਾਲਸੇ ਦੀ ਯੂਨੀਵਰਸਿਟੀ ਵਾ। ਇੱਥੇ ਮੈਂ ਦੇਖੂੰਗਾ ਮੇਰੇ ਗੁਰਸਿੱਖ ਕਿੰਨੇ ਕਿੰਨੇ ਨੰਬਰ ਲੈ ਕੇ ਇਹ ਯੂਨੀਵਰਸਿਟੀ ਚੋਂ ਪਾਸ ਹੁੰਦੇ ਆ।
ਬੋਲੇ ਸੋ ਨਿਹਾਲ।
ਦਿਨ ਚੜ੍ਹਿਆ, ਮੁਗਲ ਹਕੂਮਤ ਇਹ ਦੇਖ ਰਹੀ ਹੈ ਵੀ ਕੱਚੀ ਜਿਹੀ ਗੜ੍ਹੀ ਆ, ਕਿਉਂ ਨਾ ਉੱਪਰ ਚੜ੍ਹ ਕੇ ਇਹਨਾਂ ਸਿੰਘਾਂ ਨੂੰ ਹੱਥੋਂ ਹੱਥੀਂ ਫੜ ਲਈਏ, ਗੁਰੂ ਗੋਬਿੰਦ ਸਿੰਘ ਨੂੰ ਫੜ ਲਈਏ। ਨਾਹਰ ਖਾਂ ਪੌੜੀ ਚੜ੍ਹਿਆ, ਮਾੜਾ ਜਿਹਾ ਹਲੇ ਬਨੇਰੇ ਸਿਰ ਉੱਚਾ ਹੋਇਆ ਉਹਦਾ, ਧੰਨ ਕਲਗੀਆਂ ਪਾਤਸ਼ਾਹ ਦੀ ਨਿਗਾਹ ਪਿਆ। ਮਹਾਰਾਜ ਆਪਣੇ ਭੱਥੇ ਵਿੱਚੋਂ ਇੱਕ ਸ਼ੂਕਦਾ ਹੋਇਆ ਤੀਰ ਕੱਢਿਆ, ਤੰਦੀ ਤੇ ਚਾੜ੍ਹਿਆ, ਕੰਨਾਂ ਦਾ ਖਿੱਚ ਕੇ ਮਹਾਰਾਜ ਨੇ ਬੜੇ ਜ਼ੋਰ ਦੇ ਨਾਲ ਛੱਡਿਆ। ਨਾਹਰ ਖਾਂ ਦੀ ਪੁੜਪੁੜੀ ਵਿੱਚ ਡਿੱਗ ਵੱਜਾ, ਪੁੜਪੁੜੀ ਪਾੜ ਪਾਰ ਹੋ ਗਿਆ, ਭੁਆਂਟਣੀ ਖਾ ਕੇ ਨਾਹਰ ਖਾਂ ਥੱਲੇ ਡਿੱਗ ਗਿਆ, ਮੌਤ ਦੇ ਘਾਟ ਉਤਰ ਗਿਆ। ਖਵਾਜਾ ਮਰਦੂਦ ਨਾਹਰ ਖਾਂ ਦੇ ਭਰਾ ਨੂੰ ਕਹਿਣ ਲੱਗਾ, ਤੂੰ ਵੀ ਪੌੜੀ ਚੜ੍ਹ। ਉਹ ਕਹਿੰਦਾ, ਗੁਰੂ ਗੋਬਿੰਦ ਸਿੰਘ ਨੂੰ ਫੜ ਲੈਣਾ, ਕਹਿੰਦਾ, ਨਾ ਮੇਰੇ ਵੱਸ ਦੀ ਗੱਲ, ਨਾ ਤੇਰੇ ਵੱਸ ਦੀ ਗੱਲ ਆ। ਜੇ ਮੈਂ ਇਹ ਧਰਤੀ ਤੇ ਤੁਰਿਆ ਫਿਰਦਾ ਨਹੀਂ ਚੰਗਾ ਲੱਗਦਾ ਤੇ ਮੈਂ ਵੀ ਪੌੜੀ ਚੜ੍ਹ ਜਾਂਦਾ। ਹਲੇ ਪੌੜੀ ਚੜ੍ਹਿਆ ਸੀ, ਜਿਹੜੇ ਮੋਹਰੇ ਵੀਰ ਰਸ 'ਚ ਬੈਠੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੂੰ ਦੇਖਿਆ, ਨਾਲ ਹੀ ਜਿਵੇਂ ਕਿਤੇ ਕਬੂਤਰ ਸਿਆ ਜਾਂਦਾ ਬਿੱਲੀ ਨੂੰ ਦੇਖ ਕੇ, ਉਹ ਨਾਲ ਹੀ ਬਨੇਰੇ ਥੱਲੇ ਨੀਵਾਂ ਹੋ ਗਿਆ। ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿੰਦੇ ਜੇ ਤੂੰ ਵੀ ਕਹਿੰਦਾ ਮਾੜਾ ਬਨੇਰੇ ਉੱਚਾ ਹੋ ਜਾਂਦਾ, ਇੱਕ ਤੀਰ ਮੈਂ ਤੈਨੂੰ ਵੀ ਬਖਸ਼ ਦਿੰਦਾ, ਬਹਿਸ਼ਤ 'ਚ ਪਹੁੰਚਾ ਦਿੰਦਾ। ਇੱਕ ਬਹੁਤ ਹੀ ਹੰਕਾਰਿਆ ਜੋ ਜਰਨੈਲ ਆ, ਜਿਹਨੂੰ ਖਵਾਜਾ ਮਰਦੂਦ ਕਹਿੰਦੇ ਆ। ਮਰਦੂਦ ਕਹਿੰਦੇ ਜੇ ਡੰਨਿਆ ਹੋਵੇ, ਕਹਿੰਦੇ ਤਨਖਾਹੀਆ ਹੋਵੇ। ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਉੱਥੇ ਇੰਨੇ ਚੋਜ ਵਰਤਾਏ, ਜਿੱਥੇ ਮਹਾਰਾਜ ਫਿਰ ਅੰਮ੍ਰਿਤ ਵੇਲੇ ਜਥਿਆਂ ਦੇ ਰੂਪ ਵਿੱਚ ਸਿੰਘ ਬਾਹਰ ਮੈਦਾਨ 'ਚ ਭੇਜਦੇ ਆ। ਸਮੇਂ ਦੇ ਅਨੁਸਾਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਤਿਗੁਰਾਂ ਦੇ ਚਰਨਾਂ ਪੇਸ਼ ਹੋ ਕੇ ਜੰਗ ਵਿੱਚ ਜਾਣ ਦੀ ਆਗਿਆ ਮੰਗਦੇ ਆ। ਜਿਹੜੇ ਜੰਗ ਵਿੱਚ ਜਾ ਕਰਕੇ ਇੰਨੇ ਜ਼ੋਰ ਦੇ ਨਾਲ, ਇੰਨੀ ਬਹਾਦਰੀ ਨਾਲ ਲੜਦੇ ਆ, ਕਹਿੰਦੇ ਜਿਵੇਂ ਦਰਿਆ 'ਚ ਹੜ੍ਹ ਆਇਆ ਹੋਵੇ, ਇਵੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਮੂਹਰੇ ਜਿੱਧਰ ਨੂੰ ਰੁਖ ਕਰਦੇ ਆ ਬਾਬਾ ਅਜੀਤ ਸਿੰਘ ਜੀ, ਫੌਜਾਂ ਭੱਜਦੀਆਂ, ਇੱਕ ਦੂਜੇ ਉੱਪਰ ਹੀ ਡਿੱਗਦੀਆਂ, ਆਪਣਾ ਆਪ ਨੂੰ ਸੰਭਾਲਣਾ ਨਹੀਂ ਮਿਲਦਾ। ਐਸੇ ਸੂਰਬੀਰ ਬਹਾਦਰ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸਰੀਰ ਦੇ ਵਿੱਚ ਸੈਂਕੜੇ ਤੀਰ, ਗੰਡਾਸੀਆਂ ਦੇ ਫੱਟ, ਤਲਵਾਰਾਂ ਦੇ ਫੱਟ ਝੱਲੇ, ਆਪਣੇ ਸੀਨੇ ਬਰਛੀਆਂ ਨੇਜੇ ਖਾਧੇ। ਧੰਨ ਕਲਗੀਆਂ ਵਾਲੇ ਪਾਤਸ਼ਾਹ ਦਰਸ਼ਨ ਕਰਦੇ ਹੋਏ ਮਹਾਰਾਜ ਵੱਲ ਨੂੰ ਮੁਖ ਕਰਕੇ ਗਰੀਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੇ ਹੋਏ ਧਰਤੀ ਤੇ ਡਿੱਗਦੇ ਆ। ਧੰਨ ਕਲਗੀਆਂ ਵਾਲੇ ਪਾਤਸ਼ਾਹ ਬੜੇ ਜ਼ੋਰ ਦੀ ਜੈਕਾਰਾ ਬੁਲਾਉਂਦੇ ਆ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਐਸੇ ਦੀਨ ਦਿਆਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਆਪਾਂ ਕਿੱਥੇ ਕਿੱਥੇ ਕਿੰਨੇ ਗੁਣ ਗਾਈਏ, ਜਿਨ੍ਹਾਂ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਕਿਰਪਾ ਕੀਤੀ ਵੀ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਮੈਂ ਸਰਦਾਰ ਬਣਾਊਂ, ਯਾਦ ਕਰੇ ਹਮਰੀ ਗੁਰਿਆਈ। ਅੱਜ ਆਪਾਂ ਸ਼ਹੀਦਾਂ ਦੀ ਯਾਦ ਵਿੱਚ ਵੀ ਬੈਠੇ ਆ, ਜਿੱਥੇ ਸਭ ਧੰਨ ਬਾਬਾ ਬਸੰਤ ਸਿੰਘ, ਬਾਬਾ ਹਰਨਾਮ ਸਿੰਘ ਯਾਦ ਬੈਠੇ ਆ, ਬਾਬਾ ਬਸੰਤ ਸਿੰਘ ਤਪ ਸਥਾਨ ਤੇ। ਆਪਾਂ ਸ਼ਹੀਦਾਂ ਨੂੰ ਸਮਰਪਿਤ ਹੁੰਦੇ ਹੋਏ ਥੋੜ੍ਹਾ ਸਮਾਂ ਵਾਹਿਗੁਰੂ ਦਾ ਸਿਮਰਨ ਕਰੀਏ, ਤਾਂ ਕਿ ਸਾਡੀ ਹਾਜ਼ਰੀ ਲੱਗ ਜਾਵੇ ਤੇ ਸ਼ਹੀਦਾਂ ਵੱਲੋਂ ਸਾਨੂੰ ਖੁਸ਼ੀ ਮਿਲ ਜਾਵੇ, ਸਾਨੂੰ ਗੁਰਸਿੱਖੀ ਜੀਵਨ ਨਾਲ ਪਿਆਰ ਮਿਲ ਜਾਵੇ, ਸਾਡਾ ਜੀਵਨ ਸਫਲਾ ਹੋ ਜਾਵੇ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ ਵਾਲੀ ਸਾਡੇ ਤੇ ਵੀ ਕਿਰਪਾ ਹੋ ਜਾਵੇ। ਸਾਰਿਆਂ ਪਿਆਰ ਨਾਲ ਬੋਲਣਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਾਧ ਆਪਾਂ ਵੀ ਅਭਿਆਸ ਕਰ ਰਹੇ ਹਾਂ। ਧੰਨ ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਮਹਾਰਾਜ 6 ਪੋਹ ਨੂੰ ਕਿਲ੍ਹਾ ਛੱਡਦੇ ਆ। ਉਸ ਦਿਹਾੜੇ ਨੂੰ ਬੇਅੰਤੀ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜਾ ਪਹੁੰਚਦੇ ਆ। ਇੱਕ ਰਾਤ ਉੱਥੇ ਵਿਸਰਾਮ ਕਰਦੇ, ਉੱਥੇ ਜਾਪ ਕਰਦੇ ਆ। ਫੇਰ ਚਮਕੌਰ ਸਾਹਿਬ ਜਾਂਦੇ ਆ। ਦੂਏ ਪਾਸੇ ਜਿੱਥੇ ਧੰਨ ਮਾਤਾ ਗੁਜਰ ਕੌਰ ਜੀ ਆਪਣੇ ਨੰਨੇ ਮੁੰਨੇ ਪੋਤਿਆਂ ਨੂੰ ਨਾਲ ਲੈ ਕੇ ਬੇੜੀ ਕੱਟਦੇ ਆ ਕੰਮੋਂ ਮਾਛਕੀ ਦੀ ਦਰਿਆ ਦੇ ਕੰਢੇ ਰਾਤ, ਇੱਕ ਰਾਤ ਉੱਥੇ ਵੀ ਜਾਪ ਕਰਦੇ ਆ। ਇਸ ਕਰਕੇ ਜਿੰਨਾ ਵੀ ਸਮਾਂ ਹੋ ਸਕੇ ਆਪਾਂ ਵੀ ਮਹਾਰਾਜ ਸਿਮਰਨ ਕਰੀਏ, ਘਰ ਬੈਠ ਕੇ ਵੀ ਕਰ ਸਕਦੇ ਆ। ਇੱਥੇ ਜਦੋਂ ਆਪਾਂ ਪਹੁੰਚਦੇ, ਇੱਥੇ ਵੀ ਜਾਪ 'ਚ ਜੁੜੀਏ। ਭੁੱਲਾਂ ਚੁੱਕਾਂ ਦੀ ਖਿਮਾ। ਕੱਲ੍ਹ ਦੁਪਹਿਰ ਨੂੰ 11:30 ਤੋਂ ਲੈ ਕੇ 2 ਵਜੇ ਤੱਕ ਦੀਵਾਨ ਸਜੂਗੇ। ਪਹੁੰਚ ਕਰਕੇ ਬਾਣੀ ਸੁਣ ਕੇ, ਦਰਸ਼ਨ ਕਰਕੇ, ਸੰਗਤ ਕਰਕੇ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਮਹਾਰਾਜ ਕਿਰਪਾ ਕਰਦੇ, ਪ੍ਰਾਣੀ ਦੁਆਰਾ ਲਾਹਾ ਲੈਣ ਲੱਗਾ ਕਿਤਕ ਪਕੜੇ ਸਭ ਮੁਕਤੀ ਚੱਲੀ ਰੈਣ। ਹੁਣ ਮਹਾਰਾਜ ਚਰਨਾਂ ਅਰਦਾਸ ਕਰਕੇ ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।